ਲੈ ਬਾਈ, ਅੱਜ ਤੁਹਾਨੂੰ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਲੱਗੇ ਆ, ਇਹ ਬਾਈ ਨਾਲ। ਤੇ ਕੋਈ ਬਾਈ ਨੂੰ ਬਾਈ ਫੇਸ ਆਪਾਂ ਵੀ ਜਾਣਦੇ ਆ, ਪਰ ਬਹੁਤ ਸੋਹਣਾ ਕੰਮ ਕਰਦਾ ਹੈ। ਕੰਮ ਕੀ ਕਰਦਾ ਹੈ? ਬਾਈ ਨਾ ਸਟੇਸ਼ਨ ਤੇ ਉਰੇ ਦੀ ਕਾਰ ਹੁੰਦੀ ਆ, ਮਤਲਬ ਕਿ ਟੈਕਸੀ ਦੇ ਤੌਰ ਤੇ ਚਲਾਉਂਦਾ ਹੈ, ਕੋਈ ਵੀ ਸਵਾਰੀ ਆਵੇ ਰੇਲਵੇ ਸਟੇਸ਼ਨ ਜਾਖਲ ਦੇ ਉੱਤੇ। ਪਰ ਇੱਕ ਕੰਮ ਕੀ ਕਰਦਾ ਹੈ, ਇਹ ਬਾਈ ਨੇ ਨਾ ਡਿਊਟੀ ਬੰਨ੍ਹੀ ਹੋਈ ਹੈ। ਡਿਊਟੀ ਕੀ ਬੰਨ੍ਹੀ ਹੋਈ ਹੈ? ਮਤਲਬ ਜਿਹੜੇ ਵੀ ਉਰੇ ਪੇੜ ਪੌਦੇ, ਕਿਉਂਕਿ ਪੱਕਾ ਕਰਤਾ, ਇਹਨਾਂ ਨੂੰ ਪਾਣੀ ਵਗੈਰਾ ਇਹੀ ਦਿੰਦਾ ਹੈ। ਪਿਛਲੇ ਸਾਲ, ਡੇਢ ਸਾਲ ਤੋਂ ਇਹੀ ਡਿਊਟੀ ਨਿਭਾ ਰਿਹਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਹੈ ਜੀ ਆਪਣਾ?
ਸੂਰਜ।
ਸੂਰਜ। ਸੂਰਜ ਬਾਈ ਹੈ। ਤੇ ਬਾਈ, ਇਹ ਕੰਮ ਕਿਉਂ ਕਰਦੇ ਹੋ ਵੀ ਕੀ ਮੈਂ ਕੀ ਸੋਚ ਕੇ ਕਰ?
ਪਿੱਛੇ ਪੇਡੇ ਸੁੱਕ ਗਏ ਸਾਰੇ।
ਹਾਂ, ਹਾਂ, ਹਾਂ।
ਛਾਂ ਰਹੀ ਨਹੀਂ ਸੀ ਕਿਤੇ।
ਹਾਂ, ਠੀਕ।
ਹੌਲੀ ਹੌਲੀ ਇਹਨਾਂ ਨੂੰ ਨਿੰਮਾਂ ਨੂੰ ਪਾਣੀ ਲਾਇਆ ਤੇ ਹਰੇ ਹੋ ਗਏ ਹੁਣ।
ਹਾਂ, ਵੀ ਜਿਵੇਂ ਸਾਰੇ ਕਹਿੰਦੇ ਸੀ ਵੀ ਨਿੰਮ ਹਰੇ ਨਹੀਂ ਹੁੰਦੇ, ਹਾਂਜੀ, ਤੇ ਇਹ ਸਟੇਸ਼ਨ ਵਾਲੇ ਨਿੰਮ ਤੁਹਾਡੀ ਬਦੌਲਤ ਹਰੇ ਹੋਏ ਨੇ।
ਇਹ ਮਾਲਕ ਦੀ ਬਦੌਲਤ।
ਨਾ, ਹਾਂ, ਮਾਲਕ ਦੀ, ਮਤਲਬ ਪਾਣੀ ਤਾਂ ਤੁਸੀਂ ਪਾਇਆ ਨਾ ਵੀ ਇਹ ਚ।
ਸੇਵਾ ਕਰੀ ਆ, ਪਾਣੀ ਪਾਇਆ, ਇਹ ਹਰੇ ਹੋ ਗਏ।
ਹਾਂ।
ਅੱਗੇ ਵਾਸਤੇ ਛਾਂ ਵੀ ਆਪਾਂ ਨੂੰ ਵਧੀਆ ਲੱਗੂਗੀ, ਇਹਨਾਂ ਦੀ ਬੈਠਾਂਗੇ।
ਹਾਂ, ਕੋਈ ਆਂਦਾ ਜਾਂਦਾ ਵੀ ਧੁੱਪ ਹੁੰਦੀ ਹੈ।
ਧੁੱਪ ਹੁੰਦੀ ਹੈ।
ਚਲੋ ਠੀਕ ਹੈ ਬਾਈ, ਬਾਈ ਬਹੁਤ ਸੋਹਣਾ ਕੰਮ ਕਰ ਰਿਹਾ ਜੇ। ਬਾਈ ਦੀ ਵੀਡੀਓ ਇਦਾਂ ਹੀ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀ ਬਾਈ ਕਿਹੋ ਜਿਹਾ ਕੰਮ ਕਰ ਰਿਹਾ। ਤੇ ਇਹੋ ਜਿਹੀ ਇੰਟਰਸਟਿੰਗ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ।